ਸਤਿ ਸ਼੍ਰੀ ਅਕਾਲ ਭਰਾਵੋ, ਅੱਜ ਤੁਹਾਡੇ ਲਈ ਲੈ ਕੇ ਆਇਆ ਬਹੁਤ ਸੋਹਣੀ ਤੇ ਸਾਫ਼ ਸੁਥਰੀ ਮਸ਼ੀਨ, 2023 ਮਾਡਲ, ਲਾਲ ਹੀਨੋ ਇੰਜਣ ਦੇ ਨਾਲ ਆ, ਪੇਟੀ ਬੰਦ। ਬਾਕੀ ਤੁਸੀਂ ਮਸ਼ੀਨ ਦੀ ਕੰਡੀਸ਼ਨ ਆਪ ਹੀ ਵੀਡੀਓ 'ਚ ਚੈੱਕ ਕਰ ਲਿਓ। ਟਾਇਰ ਵਗੈਰਾ ਚੈੱਕ ਕਰੋ, ਫੁੱਲ ਟਾਇਰ ਪਏ ਨੇਗੇ। ਬਾਕੀ ਐਲੀਵੇਟਰ ਸਾਈਡ ਤੋਂ ਚੈੱਕ ਕਰੋ, ਬਹੁਤ ਸੋਹਣੀ ਮਸ਼ੀਨ ਪਈ ਹੈਗੀ। ਤੇ ਵੀਰ ਦਾ ਨੰਬਰ ਆਪਣਾ ਨੋਟ ਕਰੋ, 9417481645, ਪਿੰਡ ਦੂਲਵਾਲ, ਜ਼ਿਲ੍ਹਾ ਮਾਨਸਾ, ਸਿੱਧੂ ਮੂਸੇਵਾਲੇ ਪਿੰਡ ਦੇ ਕਰੀਬ ਆ। ਬਾਕੀ ਤੁਸੀਂ ਮਸ਼ੀਨ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਪਈ ਆ, ਪੂਛ ਵਗੈਰਾ ਤੋਂ ਵੀ ਤੇ ਹਿੱਸੇ ਵਗੈਰਾ ਤੋਂ ਵੀ। ਕੱਲੀ ਕੱਲੀ ਚੀਜ਼ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਜਿੱਦਾਂ ਦੀ ਤੁਸੀਂ ਮਸ਼ੀਨ ਇੱਥੇ ਵੀਡੀਓ 'ਚ ਦੇਖ ਰਹੇ ਹੋ, ਤੁਹਾਨੂੰ ਉੱਦਾਂ ਹੀ ਮਸ਼ੀਨ ਦੇਖਣ ਨੂੰ ਮਿਲੂਗੀ। ਬਾਕੀ ਕਾਪੀ ਕਾਗਜ਼ ਦੀ ਫੁੱਲ ਗਾਰੰਟੀ ਮਿਲੂਗੀ ਤੇ ਫਸਟ ਪਾਰਟੀ ਦੇ ਨਾਂ ਗੀ। ਤੇ ਬਾਕੀ ਜਿੰਨਾ ਸਮਾਨ ਨਾਲ ਆ, ਸਾਰਾ ਸਮਾਨ ਨਾਲ ਮਿਲੂ ਇਸ ਦੇ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਕਿ ਡੈਕ ਵਗੈਰਾ ਵੀ ਲੱਗਿਆ ਹੋਇਆ ਸਪੈਸ਼ਲ। ਤੁਸੀਂ ਇੱਧਰ ਚੇਂਜਰ ਵਗੈਰਾ ਸਾਈਡ ਤੋਂ ਵੀ ਚੈੱਕ ਕਰ ਸਕਦੇ ਹੋ। ਬਹੁਤ ਸੋਹਣੀ ਮਸ਼ੀਨ ਪਈ ਆ। ਬਾਕੀ ਇਦਾਂ ਦੀਆਂ ਸੋਹਣੀਆਂ ਮਸ਼ੀਨਾਂ ਦੇਖਣ ਲਈ ਆਪਣੇ ਪੇਜ ਨੂੰ ਕਰ ਲਓ ਫੋਲੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਜੇ ਚੰਗੀ ਲੱਗਦੀ ਹੈ ਵੀਰੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਬਾਕੀ ਆਪਣੇ ਪੇਜ ਨੂੰ ਕਰ ਲਓ ਫੋਲੋ। ਧੰਨਵਾਦ ਵੀਰ ਜੀ।